ਜੀ ਦੋਸਤੋ, ਸਮੋਸੇ ਖਾਣ ਦੇ ਅਗਰ ਤੁਸੀਂ ਇੱਛੁਕ ਆ ਤੇ ਘਰ ਵਿੱਚ ਤੁਹਾਡੇ ਕੋਈ ਫੰਕਸ਼ਨ ਵੀ ਆ, ਲਓ ਜੀ ਸਮੋਸੇ ਤਾਂ ਹੁਣ ਕੈਂਡੀ ਲੈ ਕੇ ਆਇਆ ਵਾ। ਜਿਹੜੇ ਸਮੋਸਿਆਂ ਦਾ ਮਜ਼ਾ, ਕਹਿੰਦੇ ਕੈਂਡੀ ਦੇ ਸਮੋਸਿਆਂ ਦਾ ਹੀ ਮਜ਼ਾ ਆਇਆ ਭਾਈ। ਦੇਖ ਲਓ, ਹੁਣ ਬਣ ਗਿਆ ਵਾ ਹਲਵਾਈ, ਕਹਿੰਦਾ ਵੀ ਮੈਂ ਤਾਂ ਸਮੋਸੇ ਬਣਾਉਂਗਾ ਤੇ ਸਮੋਸੇ ਖਵਾਉਂਗਾ। ਲਓ ਜੀ, ਤੁਸੀਂ ਵੀ ਖਾਓ ਤੇ ਨਾਲੇ ਹੱਸੋ, ਰੱਜ ਰੱਜ ਕੇ ਹੱਸੋ ਤੇ ਲਾਈਕ ਮੈਨੂੰ ਕਰਕੇ ਹੀ ਜਾਇਓ। ਲਓ ਜੀ, ਨਾਲੇ ਖਾ ਲਓ ਤੇ ਨਾਲੇ ਹੱਸ ਲਓ।
ਇੱਕ ਭੂਆ ਦਾ ਹੈ, ਇੱਕ ਭੂਆ ਦੇ ਮੁੰਡੇ ਦਾ ਸਮੋਸਾ ਹੈ, ਅੱਧਾ ਸਮੋਸਾ ਫੁੱਫੜ ਦਾ ਹੈ, ਹੈਨਾ?
ਹੂੰ। ਫੁੱਫੜ ਬੋਣਾ ਵਾ,
ਨਹੀਂ ਯਾਰ, ਉਹਨੂੰ ਵੈਸੇ ਬੀਪੀ ਦੀ ਸ਼ਿਕਾਇਤ ਆ। ਤਲੇ ਉਹ ਚਟਨੀ ਪਾ ਯਾਰ, ਚਟਨੀ ਮੈਨੂੰ ਵਾਹਵਾ ਸਾਰੀ ਪਾ ਦੀ ਨਾਲੇ।
ਸਿਰ ਨਹਾਉਣਾ ਵਾ ਉਹਨਾਂ
ਉਹ ਨਹੀਂ ਨਹੀਂ ਯਾਰ, ਦੋ ਹੱਥਾਂ 'ਚ ਸਮੋਸੇ ਫੜ ਕੇ ਵਿੱਚ ਐਂ ਕਰ।
ਨਾ। ਸਟੈਂਡਰਡ ਸਾਈਜ਼ ਸਮੋਸਾ ਏਡਾ ਹੀ ਹੁੰਦਾ ਭਾਜੀ, ਹੋਰ ਤੇ ਵੱਡਾ ਇੱਟ ਤਲਦਾ ਤੈਨੂੰ ਮੈਂ।
ਉਹ ਹੋਰ ਵੀ ਹਲਵਾਈ, ਉਹ ਕੀ ਹਾਲ ਈ?
ਠੀਕ ਆ ਭਾਜੀ,
ਕਿੱਦਾਂ ਸਮੋਸੇ?
ਸਮੋਸੇ ਵੀ ਠੀਕ ਆ, ਤੁਸੀਂ ਦੱਸੋ।
ਮੈਂ ਵੀ ਠੀਕ ਆ। ਉਹ- ਉਹ ਮੇਰੇ ਕਹਿਣ ਦਾ ਮਤਲਬ ਸਮੋਸੇ ਕੀ ਭਾਅ ਕੀ ਆ?
ਪੰਦਰਾਂ ਦਾ ਭਾਜੀ ਇੱਕ ਵਾ ਪੀਸ।
ਪੰਦਰਾਂ ਦਾ?
ਹੂੰ।
ਮਹਿੰਗੇ ਨਹੀਂ ਯਾਰ ਥੋੜੇ?
ਨਹੀਂ ਭਾਜੀ, ਇਦਾਂ ਮਾਰਕੀਟ 'ਚ ਜੋ ਚੱਲਣ ਡਿਆ ਰੇਟ ਉਹ ਦੇਣਾ ਹੁੰਦਾ, ਤੁਹਾਨੂੰ ਪਤਾ ਫਿਰ ਮਹਿੰਗਾਈ ਹੋ ਗਈ ਥੋੜੀ ਜੀ ਨਾ।
ਨਹੀਂ ਨਹੀਂ ਯਾਰ, ਥੋੜਾ ਘੱਟ ਕਰ। ਹਾਂ।
ਘੱਟ ਨਹੀਂ ਹੋਣੇ ਭਾਜੀ, ਤੁਸੀਂ ਲੈਣੇ ਤੇ ਦੱਸੋ ਕਿ ਪ੍ਰਾਹੁਣੇ ਆਏ ਘਰੇ ਤੁਹਾਡੇ?
ਹਾਂਜੀ ਹਾਂਜੀ, ਪ੍ਰਾਹੁਣੇ ਆਏ ਯਾਰ।
ਠੀਕ ਆ,
ਦੱਸ ਲਾਸਟ ਕੀ ਲਾਏਗਾ ਸਮੋਸੇ ਦਾ?
ਲਾਸਟ ਭਾਜੀ ਪੰਦਰਾਂ ਹੀ ਲਾਵਾਂਗੇ, ਪੰਦਰਾਂ ਦਾ ਹੀ ਆ ਭਾਜੀ ਇੱਕ।
ਚੱਲ ਕਰ ਯਾਰ ਫਿਰ। ਤੇ ਸਮੋਸਾ ਕੋਈ ਵੱਡਾ ਹੈ ਨਹੀਂ ਆ, ਉਹ ਘਰੇ ਫੁੱਫੜ ਆਇਆ ਵਾ।
ਉਹ ਵੱਡੇ ਮੂੰਹ ਵਾਲਾ ਆਇਆ ਫੁੱਫੜ।
ਵੱਡੇ ਮੂੰਹ ਦਾ ਵੀ ਮਤਲਬ ਹੁੰਦਾ ਮੈਂ ਘਰੇ ਪ੍ਰਾਹੁਣੇ ਆਏ ਯਾਰ, ਕੋਈ ਵੱਡਾ ਸਮੋਸਾ ਹੋਏ ਤੇ।
ਉਹ ਯਾਰ ਭਾਜੀ ਦੇ ਆ ਵੇਖੋ ਨਾ, ਸਟੈਂਡਰਡ ਸਾਈਜ਼ ਸਮੋਸਾ ਏਡਾ ਹੀ ਹੁੰਦਾ ਭਾਜੀ, ਹੋਰ ਤੇ ਵੱਡਾ ਇੱਟ ਤਲਦਾ ਤੈਨੂੰ ਮੈਂ।
ਯਾਰ ਇੱਟ ਵਾਲੀ ਕਿਹੜੀ ਗੱਲ ਹੁੰਦੀ ਆ? ਉਹ ਘਰੇ ਜਨਮ ਦਿਨ ਆ ਯਾਰ, ਸਮੋਸੇ ਵੱਡਾ ਚਾਹੀਦੇ, ਥੋੜੇ ਵੱਡੇ ਸਮੋਸੇ ਚੰਗੇ ਹੁੰਦੇ।
ਉਹ ਯਾਰ ਲੋਕੀ ਕੇਕ ਕੱਟਦੇ, ਤੁਸੀਂ ਸਮੋਸਾ ਕੱਟਣਾ ਵਾ।
ਯਾਰ ਕਿਹੋ ਜਿਹੀਆਂ ਗੱਲਾਂ ਕਰਦਾ ਐਦਾਂ ਕਰ ਯਾਰ, ਬਾਰਾਂ ਕਰਦੇ ਫਿਰ। ਹੈਂ?
ਬਾਰਾਂ ਕਰ ਦਿੰਦੇ ਭਾਜੀ।
ਆਹ ਆ ਦਿਖਾਈ ਇੱਕ ਮਿੰਟ, ਇੱਕ ਸਮੋਸਾ ਦਿਖਾਈ।
ਵਧੀਆ ਭਾਈ, ਸਮੋਸਾ ਪੂਰਾ ਖਸਤਾ ਵਾ।
ਉਹ ਠੀਕ ਹੈ ਯਾਰ, ਤਿੰਨਾਂ ਨੁੱਕਰਾਂ ਵਾਲਾ ਕੋਈ ਹੋਰ ਦਿਖਾਣਾ, ਚਾਰਾਂ ਨੁੱਕਰਾਂ ਵਾਲਾ।
ਉਹ ਯਾਰ ਤੈਨੂੰ ਪਰੌਂਠੀ ਚਾਲੂ ਭਰਦਾ ਮੈਂ।
ਉਹ ਨਹੀਂ ਯਾਰ, ਇਹਦੀ ਚੁੰਝ ਵੱਜ ਸਕਦੀ ਕਿਸੇ ਦੇ।
ਯਾਰ ਤਿੰਨ ਤਿੰਨ ਨੁਕਰਾਂ ਭਾਜੀ ਹੁੰਦੀਆਂ ਵਾ ਇਹਦੀਆਂ।
ਭਾ ਸ਼ਕਲ ਤੇਰੀ ਬੜੀ ਰਲਦੀ ਸਮੋਸੇ ਨਾਲ।
ਤੇ ਮੈਨੂੰ ਲੈ ਜਾਓ ਫਿਰ ਪਰੌਣੇ ਅੱਗੇ ਰੱਖ ਦਿਓ ਜਾ ਕੇ।
ਐਡਾ ਪਰ ਮੁਸ਼ਕਿਲ ਨਹੀਂ ਨਾ ਖਾਣਾ ਕਿਸੇ ਨੇ। ਤੂੰ ਆਹੀ ਦੇ ਮੈਨੂੰ, ਫੇਰ ਤਾਜ਼ੇ ਲੱਗਦੇ ਹੈਂ।
ਤੂੰ ਲੈਣੇ ਤੇ ਦੱਸ ਤੂੰ ਕਿੰਨੇ ਕਰਾਂ, ਕਿੰਨੇ ਕਰਾਂ?
ਬਾਰਾਂ ਕਰਦੇ ਯਾਰ।
ਬਾਰਾਂ ਕਰਦਾ।
ਹਾਂ ਉਹ ਯਾਰ ਮੇਰੀ ਗੱਲ ਸੁਣ, ਬਾਰਾਂ ਨਾ ਯਾਰ ਇੰਨੇ ਖਾਣੇ ਹੈ ਨਹੀਂ ਆ, ਖਾਣੇ ਦੋ ਤਿੰਨ ਹੀ ਹੁੰਦੇ ਆ। ਤੇ ਤੂੰ ਕੀ ਕਰੇਗਾ, ਮੈਨੂੰ ਥੋੜੇ ਦੇ ਦੇ। ਹਾਂ,
ਉਹ ਕਿਰਾਏ ਤੇ ਦੇ ਦਾਂ ਤੈਨੂੰ, ਬਾਕੀ ਵਾਪਸ ਕਰ ਦੀ।
ਇਹ ਕਿਹੋ ਜੀ ਗੱਲ ਹੁੰਦੀ ਹੈ? ਉਹ ਚੱਲ ਤੂੰ ਕਰ ਯਾਰ, ਮੇਰੀ ਗੱਲ ਸੁਣ, ਪਰ ਗੱਲ ਸੁਣ ਯਾਰ, ਇਹ ਇੰਨਾ ਸੋਹਣਾ ਨਹੀਂ ਹੈ।
ਤੂੰ ਲੈਣੇ ਨਹੀਂ ਮੈਨੂੰ ਲੱਗਦਾ ਤੂੰ ਓਦਾਂ। ਉਹ ਯਾਰ ਤੂੰ ਫੋਟੋ ਖਿੱਚਣੀ ਆ ਉਹਨਾਂ,
ਉਹ ਯਾਰ ਸੜਿਆ ਜਿਹਾ ਲੱਗਦਾ, ਮਤਲਬ ਮੇਰੇ ਕਹਿਣ ਦਾ।
ਸ਼ੇਰਾ ਲਾਉਣਾ ਇਹਨੂੰ।
ਉਹ ਯਾਰ ਤੂੰ ਗੱਲਾਂ ਨਾ ਕਰ, ਚੱਲ ਤੋਲ ਯਾਰ ਕਰ।
ਵਧੀਆ ਭਾਜੀ, ਕਰੰਚੀ ਸਮੋਸੇ ਦੇਣ ਡਿਆ ਤੁਹਾਨੂੰ, ਹੋਰ ਇੱਥੇ ਆਪਣੇ ਏਰੀਏ 'ਚ ਇਦਾਂ ਦੇ ਕੋਈ ਨਹੀਂ ਦਿੰਦਾ।
ਇਹ ਗਰੰਟੀ ਕਿ ਵਾਰੰਟੀ?
ਓ ਯਾਰ ਤੂੰ ਫਰਿੱਜ ਲੈਣ ਡਿਆ ਵਾ ਤੂੰ।
ਉਹ ਮੈਂ ਉਹੀ ਕਹਿੰਦਾ ਗਰੰਟੀ ਦੇ ਅੰਦਰ, ਮੈਂ ਖਰੇ ਵਾਰੰਟੀ ਵੀ ਹੈਗੀ ਆ, ਅੱਧਾ ਖਾਦੇ ਦੀ।
ਪੂਰਾ ਕੁੜਕੜਾ ਸਮੋਸਾ ਵਾ, ਤੋੜ ਕੇ ਵੇਖ ਲਾ ਭਾਵੇਂ।
ਹਾਂ, ਇੱਧਰ ਰੇ ਪਾ, ਪਰ ਆ ਜਿਹੜਾ ਤੇਰਾ ਸਮੋਸਾ ਨਾ, ਇਹਨੂੰ ਦੁਬਾਰਾ ਇੱਕ ਵਾਰੀ ਤਲ ਕੇ ਦੇ ਮੈਨੂੰ।
ਹੂੰ
ਐਦਾਂ ਜੋ ਤੋੜੇ ਨਾ ਬੰਦਾ ਤੇ ਵਿੱਚੋਂ ਆਵਾਜ਼ ਆਉਣੀ ਚਾਹੀਦੀ ਆ।
ਉਹ ਯਾਰ ਵਿੱਚ ਸਪੀਕਰ ਪਾਦਾ ਇਹਦੇ।
ਕਮਾਲ ਕਰਦਾ ਯਾਰ, ਮੇਰਾ ਮਤਲਬ ਕਹਿਣ ਦਾ ਕਿ ਥੋੜੇ ਕੁੜਕੜੇ ਹੋਣੇ ਚਾਹੀਦੇ ਆ।
ਉਹ ਕੁੜਕੜੇ ਭਾਜੀ ਇਦਾਂ ਦੇ ਹੀ ਹੁੰਦੇ ਸਮੋਸੇ, ਕਿੱਦਾਂ ਦੇ ਹੁੰਦੇ ਹੋਰ ਕੁੜਕੜੇ ਕਿਹੜੇ? ਕੁੜਕੜੇ ਲੈ ਜਾ, ਉਹ ਪੈਕਟ ਲਾ ਲਾ ਇੱਥੋਂ।
ਨਹੀਂ ਨਹੀਂ, ਇਹ ਚਾਹੀਦਾ ਸੀ ਯਾਰ।
ਹੈਂ ਕਰਦੇ ਯਾਰ ਇਹਨੂੰ ਪੈਕ ਬਾਰਾਂ ਕਰਦੇ ਨੇ, ਬਾਰਾਂ ਬੜੇ ਸਰ ਜੂਗਾ।
ਠੀਕ ਆ, ਠੀਕ ਆ, ਆ ਸਰ ਜਾਣਾ, ਸਰ ਜਾਣਾ।
ਕਿੰਨੇ ਕੁ ਪਰੋਣੇ ਆ?
ਪ੍ਰਾਹੁਣੇ ਘੱਟ ਹੀ ਆ, ਚੱਲ ਬਾਕੀ ਵਾਪਸ ਕਰ ਜੂ ਮੈਂ ਤੈਨੂੰ।
ਉਹ ਯਾਰ ਵਾਪਸ ਕਿੱਦਾਂ ਕਰ ਜੂ ਤੂੰ? ਇਹ ਵਾਪਸ ਨਹੀਂ ਹੁੰਦੀ ਚੀਜ਼ ਹੈ ਨਾ ਭਾਜੀ, ਇੱਕ ਵਾਰੀ ਚੀਜ਼ ਲੈ ਵਾਪਸ ਨਹੀਂ। ਸੋਚ ਲੈ ਤੂੰ ਲੈਣੇ ਕਿੰਨੇ ਆ, ਤੂੰ ਮਨ ਬਣਾ ਲਾ ਭਰਾ।
ਯਾਰ ਹਿਸਾਬ ਲਾ ਲੈਨੇ ਨਾ ਆਪਾਂ, ਐਡੀ ਕਿਹੜੀ ਗੱਲ ਆ। ਦੇਖ, ਇੱਕ ਭੂਆ ਦਾ, ਇੱਕ ਭੂਆ ਦੇ ਮੁੰਡੇ ਦਾ ਸਮੋਸਾ ਹੈ, ਅੱਧਾ ਸਮੋਸਾ ਫੁੱਫੜ ਦਾ ਹੈ, ਹੈਨਾ?
ਹੂੰ ਫੁੱਫੜ ਪਾਉਣਾ ਵਾ
ਨਹੀਂ ਯਾਰ, ਉਹਨੂੰ ਵੈਸੇ ਬੀਪੀ ਦੀ ਸ਼ਿਕਾਇਤ ਆ, ਤਲਿਆ ਮਲਿਆ ਘੱਟ ਖਾਂਦਾ ਉਹ।
ਅੱਧਾ ਅੱਧਾ ਨਹੀਂ ਭਾਜੀ ਵੇਚਦੇ ਯਾਰ ਅੱਧਾ ਕੁ।
ਆ ਤੇ ਅੱਧਾ ਤੂੰ ਖਾ ਲਈ ਯਾਰ।
ਉਹ ਯਾਰ ਮੈਂ ਕਿਉਂ ਖਾ ਲਾ, ਮੈਂ ਦੱਸ ਐਵੇਂ ਖਾ ਲਾ ਅੱਧਾ ਸਮੋਸਾ ਮੈਂ।
ਨਹੀਂ ਭਰਾ, ਆਪਾਂ ਅੱਧਾ ਹੀ ਖਾਣਾ ਵਾ। ਚੱਲ ਮੇਰੀ ਗੱਲ ਸੁਣ, ਤੂੰ ਕਰਦੇ ਯਾਰ ਪੈਕ, ਵੇਖੀ ਜਾਊਗੀ। ਆ ਆਓ, ਉਹ ਮਟਰ ਵਾ ਭਲਾ, ਦਿਖਾਈ ਭਲਾ,
ਆ ਮਟਰ ਆ ਭਾਜੀ, ਵੇਖੋ ਵੇਖੋ ਭਾਜੀ।
ਲੂਣੇ ਆ ਇਹਦੇ।
ਯਾਰ ਹੋਰ ਖੱਟੇ ਮਿੱਠੇ ਹੁੰਦੇ ਆ,
ਨਹੀਂ ਮੈਂ ਵਧੀਆ ਵਾ, ਵਧੀਆ ਵਾ।
ਲੂਣੇ ਹੀ ਹੁੰਦੇ ਆ ਭਾਜੀ।
ਐਦਾਂ ਕਰ, ਪਾਈਆ ਇਹ ਕਰਦੇ, ਚਾਹ ਨਾਲ ਖਾਦੇ ਜਾਂਦੇ ਆ।
ਉਹ ਯਾਰ ਮੇਰੇ ਵੱਲੋਂ ਭਾਵੇਂ ਤੂੰ ਲੱਸੀ ਨਾ ਖਾ ਲਾ, ਭਾਵੇਂ
ਚੱਲ ਨਹੀਂ, ਚਾਹ ਨਾਲ ਖਾਵਾਂਗੇ ਯਾਰ, ਪ੍ਰਾਹੁਣੇ ਆਏ ਆ।
ਭਾਵੇਂ ਸਵਾਹ ਨਾ ਖਾ ਜੇ ਭਾਜੀ ਧੂੜ ਕੇ ਉੱਤੇ।
ਇਹ ਵੀ ਪਾ ਦੇ ਪਾਈਆ।
ਇਹ ਵੀ ਪਾ ਦਈਏ, ਆਹ ਮੱਠੀ ਵੀ ਪਾ ਦਈਏ, ਮੱਠੀ ਵਧੀਆ ਆਈ ਆ ਵੇਖੋ।
ਹਾਂ ਹਾਂ, ਕਿਹੜੀ ਆ? ਰਹਿਣ ਦੇ ਯਾਰ, ਇਹਦੀ ਸ਼ਕਲ ਨਹੀਂ ਚੰਗੀ,
ਤੇ ਤੇਰੀ ਕਿਹੜੀ ਚੰਗੀ ਆ, ਫਿਰ ਕੀ ਹੋ ਗਿਆ, ਪਾਲਾ ਗਾਂ ਕੋਈ ਗੱਲ ਨਹੀਂ। ਇੱਕ
ਇਹ ਨਹੀਂ ਚਾਹੀਦਾ ਯਾਰ, ਇਹ ਰੱਖ ਲੈ। ਮਟਰ ਪਾ ਦੇ ਤੂੰ ਮੇਰੇ, ਠੀਕ ਨਹੀਂ?
ਮਟਰ ਪਾ ਦਿੰਦੇ, ਲੱਡੂ ਵੇਖ ਲਓ, ਹੋਰ ਵੇਖ ਲਓ।
ਹਾਂ, ਤੇ ਹੋਰ ਕੁਝ ਮਿੱਠਾ ਕੀ ਹੈਗਾ ਆਪਣੇ ਕੋਲ?
ਮਿੱਠੇ 'ਚ ਭਾਜੀ ਸਾਰਾ ਲੱਡੂ ਆ, ਕੋਲਡ ਡਰਿੰਕਾਂ ਵੀ ਹੈਗੀਆਂ ਵਾ, ਸਾਰਾ ਕੁਝ ਹੈਗਾ ਆਪਣੇ ਕੋਲ।
ਆਹ ਲੱਡੂ ਕਿਹੜੇ ਖਾਣ ਵਾਲੇ?
ਹੋਰ ਇਹ ਪੀਣ ਵਾਲੇ ਆ,
ਉਹ ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਤਾਜ਼ੇ ਆ?
ਉਹ ਜੇ ਤਾਜ਼ੇ ਆ ਹੋਰ ਕਿਹੜੇ ਵੀ ਦੋ ਮਹੀਨੇ ਦੇ ਹੋ ਗਏ ਇਹਨਾਂ ਨੂੰ ਪਏ ਨੂੰ।
ਨਹੀਂ, ਇਹਨਾਂ ਦਾ ਰੰਗ ਬੜਾ ਕਾਲਾ ਜਿਹਾ ਵਾ।
ਯਾਰ ਕਾਲਾ ਕਿੱਥੇ, ਤੂੰ ਅੰਨਾ ਹੋ ਗਿਆ ਵਾ ਯਾਰ, ਤੇਰੇ ਨਿਗਾਹ ਕਮਜ਼ੋਰ ਹੈ ਤੇਰੀ ਪੀ ਦੇ।
ਇਹ ਮੈਨੂੰ ਲੱਗਦਾ ਖਰੀ ਤੇਰੀ ਬਣਾਉਣ ਦਾ ਰੰਗ ਚੜ ਗਿਆ ਇਹਨਾਂ ਨੂੰ।
ਯਾਰ ਮੈਨੂੰ ਲੱਗਦਾ ਤੂੰ ਹੋਰ ਹੀ ਕਿਸੇ ਦੇ ਰੰਗਾਂ 'ਚ ਵਾ, ਤੈਨੂੰ ਕਿਹੜੇ ਰੰਗ ਚੜੇ ਆ?
ਉਹ ਚੱਲ ਰਹਿਣ ਦੇ ਯਾਰ, ਲੱਡੂ ਨਹੀਂ ਲੈਣੇ, ਮੈਨੂੰ ਚੰਗੇ ਲੱਭੇ ਜੇ ਲੱਗਦੇ ਆ। ਉਹ ਗੁਲਾਬ ਜਾਮੁਨ ਗਰਮ ਆ?
ਮੂੰਹ ਸਾੜਨਾ ਪਰੌਣਿਆਂ ਦਾ ਤੂੰ।
ਨਹੀਂ ਨਹੀਂ, ਅੱਜ ਕੱਲ ਫੈਸ਼ਨ ਚ ਆ ਨਾ, ਕਹਿੰਦੇ ਉਹ ਗਰਮ ਵਾਲੇ ਗੁਲਾਬ ਜਾਮੁਨ ਖਾਂਦੇ ਲੋਕੀ।
ਨਹੀਂ ਉਹ ਲੋਕਾਂ ਦਾ, ਤੁਹਾਡੇ ਲਈ ਨਹੀਂ ਬਣਿਆ ਉਹ।
ਚੱਲ ਅੱਧਾ ਕਿਲੋ ਇਹ ਵੀ ਪਾ ਲਾਂਗੇ ਹਨਾ ਆਪਾਂ।
ਪਾ ਦਾਂਗੇ। ਹੋਰ ਦੱਸੋ, ਠੰਡਾ ਵੀ ਹੈਗਾ ਕੋਲਡ ਡਰਿੰਕ ਭਾਜੀ।
ਤੇ ਕੋਈ ਠੰਡਾ ਹੈਗਾ? ਕਿਹੜੀ ਬੋਤਲ ਆ? ਦਿਖਾਈ।
ਆਹ ਪੈਪਸੀ ਦੀ ਬੋਤਲ ਆ ਭਾਜੀ, ਇਹ ਪਚਾਨਵੇਂ ਰੁਪਏ ਵਾਲੀ ਇਹ ਬੋਤਲ।
ਆਹ ਵਾਲੀ?
ਹਾਂਜੀ।
ਨਹੀਂ ਨਹੀਂ, ਇਹ ਨਹੀਂ, ਕੋਈ ਨਿੱਕੀ ਹੈ ਨਹੀਂ ਇਹ ਤੋਂ?
ਨਿੱਕੀ ਭਾਜੀ ਜਿਹੜੀ ਸਭ ਤੋਂ ਘੱਟ ਵੀਹਾਂ ਰੁਪਈਆਂ ਵਾਲੀ ਆ ਇੱਕ,
ਨਹੀਂ ਨਹੀਂ, ਉਹ ਤੋਂ ਘੱਟ ਕੋਈ।
ਉਹ ਤੋਂ ਘੱਟ ਫਿਰ ਐਂ ਕਰੋ, ਤੋਂ ਮੈਡੀਕਲ ਤੋਂ ਈਨੋ ਲਓ ਤੇ ਉਹ ਪਿਆਓ ਘੋਲ ਕੇ ਉਹਨਾਂ ਨੂੰ।
ਕਮਾਲ ਕਰਨਾ ਯਾਰ, ਠੰਡਾ ਪਿਆਉਣਾ, ਈਨੋ ਪਿਆਵਾਂਗੇ ਆਪਾਂ ਯਾਰ।
ਯਾਰ ਤੂੰ ਤੂੰ ਵੀਹਾਂ ਤੋਂ ਸਸਤੀ ਕਿਹੜੀ ਕੋਲਡ ਡਰਿੰਕ ਆਉਂਦੀ ਹੈ?
ਤੇ ਖੋਆ ਖੋਆ ਮਾਰਨ ਦਾ ਉਹ?
ਨਹੀਂ, ਜਿੰਦਾ ਹੀ ਆ ਖੋਆ, ਮਾਰਨਾ ਕਿਉਂ ਆ? ਤੂੰ ਲੈਣਾ ਵਾ?
ਉਹ ਮੇਰਾ ਮਤਲਬ ਖੋਆ ਬਣਾਉਂਦਾ ਉਹਨਾਂ ਨੂੰ ਮਾਰਨਾ ਹੀ ਕਹਿੰਦੇ ਉਹਨੂੰ।
ਉਹ ਬਣਦਾ ਹੀ ਆ ਭਾਜੀ, ਰੋਜ਼ ਬਣਦਾ ਖੋਆ। ਵੇਖੋ, ਨਾਲੇ ਇਮਲੀ ਚਟਨੀ ਆ ਤੇ ਚਟਨੀ ਬਣ ਲੱਗੀ ਇਮਲੀ ਦੀ।
ਹੈਂ?
ਤੁਸੀਂ ਚਟਨੀ ਪਾਉਣੀ ਸਮੋਸਿਆਂ ਨਾਲ?
ਆਹੋ ਚਟਨੀ ਪਾ ਯਾਰ, ਚਟਨੀ ਮੈਨੂੰ ਵਾਹਵਾ ਸਾਰੀ ਪਾ ਦੀ ਨਾਲੇ।
ਸਿਰ ਨਹਾਉਣਾ ਵਾ ਉਹਨਾਂ?
ਉਹ ਨਹੀਂ ਨਹੀਂ ਯਾਰ, ਦੋ ਹੱਥਾਂ 'ਚ ਸਮੋਸੇ ਫੜ ਕੇ ਵਿੱਚ ਐਂ ਕਰ ਤਾੜੀ ਮਾਰਨੀ ਮੈਂ। ਉਹ ਯਾਰ ਖਾਣੇ ਆ ਸਾਨੂੰ ਪਸੰਦ ਵਾ।
ਯਾਰ ਤੁਹਾਨੂੰ ਚਟਨੀ ਪਸੰਦ ਆ? ਕੱਲੀ ਚਟਨੀ ਲੈ ਜਾਓ, ਐਵੇਂ ਤੁਸੀਂ ਕਰਜ਼ੇ ਥੱਲੇ ਆ ਕੇ ਤੇ ਸਮੋਸੇ ਲੈਣ ਦੇ ਜੇ।
ਆਹੋ ਯਾਰ ਚਟਨੀ। ਕਮਾਲ ਕਰਦਾ ਤੂੰ ਯਾਰ, ਤੂੰ ਸਮੋਸੇ ਦੇਣੇ ਨਾਲ ਚਟਨੀ ਫ੍ਰੀ ਹੁੰਦੀ ਹੈ, ਜਿੰਨੀ ਮਰਜ਼ੀ ਲਈਏ ਆਪਾਂ।
ਨਹੀਂ, ਫ੍ਰੀ ਤੇ ਹੁੰਦੀ ਹੈ, ਇੰਨੀ ਕੁ ਫ੍ਰੀ ਹੁੰਦੀ ਕਿ ਇੰਨੀ ਤੁਹਾਨੂੰ ਮੈਂ ਫ੍ਰੀ ਦੇ ਕੇ ਤੇ ਬਾਕੀਆਂ ਸਮੋਸੇ ਕਰਨਾ ਪਾਣੀ ਨਾ ਖਾਣੇ ਆ।
ਉਹ ਭਰਾ ਜਿੰਨੀ ਬਣਦੀ ਚੱਲ ਓਨੀ ਦੇ ਦੇ, ਤੂੰ ਤੇ ਸਿਰ ਖਾ ਲਿਆ ਮੇਰਾ। ਆ ਮੱਖੀਆਂ ਇਹ ਪਾਲੀਆਂ?
ਆਹ ਪਾਲੀਆਂ ਮੈਂ ਲੈਣੀਆਂ ਮੈਂ
ਨਹੀਂ ਨਹੀਂ ਇਹ ਨਹੀਂ, ਇਹ ਤੇਰੇ ਸਵਾਦ ਦੀਆਂ ਚੀਜ਼ਾਂ ਸਾਨੂੰ ਨਹੀਂ ਚਾਹੀਦੀਆਂ। ਉਹ ਗੱਲ ਸੁਣ, ਆ ਸਮੋਸੇ ਮੈਂ ਫੇਰ ਤੈਨੂੰ ਰਹਿਣ ਦਿਆਂ, ਕੰਪਲੇਂਟ ਨਹੀਂ ਆਉਣੀ ਚਾਹੀਦੀ। ਇਹਨੂੰ ਖੋਲੀਏ, ਇਹਦੇ ਵਿੱਚੋਂ ਆਲੂ ਹੀ ਨਿਕਲਣਗੇ ਨਾ, ਮੈਂ ਆਲੂ ਪਾਇਆ
ਯਾਰ, ਹੋਰ ਇਹ ਚੋਂ ਹਾਂਡਾ ਨਿਕਲਣਾ ਵਾ।
ਯਾਰ, ਮੈਂ ਤਾਂ ਭਰਿਆ ਨਾ ਆਲੂ ਪੂਰੇ।
ਯਾਰ ਆਲੂ ਹੀ ਭਰਿਆ, ਹੋਰ ਕੀ ਭਰਿਆ? ਇਹ ਚ ਫੂਕ ਭਰੀ ਆ।
ਚੱਲ ਠੀਕ ਆ ਫਿਰ, ਇਹ ਡਨ ਕਰ।
ਆ ਡਨ ਕਰਤੇ ਭਾਜੀ।
ਹੈਨਾ? ਆਹੋ
ਕਿੰਨੇ ਲੈਣੇ ਆ ਨਾ? ਤਿੰਨ ਹੀ ਨਾ ਤੇਰੇ ਸਮੋਸੇ, ਤੂੰ ਤਿੰਨ ਲੈਣ ਡਿਆ, ਤੂੰ ਸਿਰ ਮੇਰਾ ਸਾਰਾ ਖਾ ਲਿਆ ਵਾ।
ਆਹੋ ਯਾਰ, ਹੁਣ ਬੰਦੇ ਨੇ ਕੋਈ ਚੀਜ਼ ਟੋਹ ਜਾ ਕੇ ਲੈਣੀ ਹੁੰਦੀ ਕਿ ਇਦਾਂ ਹੀ ਲੈ ਲਈਦੀ?
ਢੋਲ ਲੈਣ ਆਇਆ ਤੂੰ
ਆਹ ਲਿਫਾਫਾ ਵੱਡਾ ਲੈ ਯਾਰ, ਸਮੋਸੇ ਵੱਡੇ ਲਿਫਾਫੇ 'ਚ ਪਾਈ ਕਿਸੇ 'ਚ।
ਯਾਰ। ਵੱਡੇ ਲਫਾ ਤਿੰਨ ਤੂੰ ਸਮੋਸੇ ਲਏ ਆ ਯਾਰ, ਲਿਫਾਫਾ ਤੂੰ ਕੀ ਕਰਨਾ ਕੀ ਵੱਡਾ ਲਿਫਾਫਾ ਤੂੰ?
ਨਹੀਂ ਚੰਗਾ ਲੱਗਦਾ ਯਾਰ, ਪਤਾ ਲੱਗ ਪਤਾ ਲੱਗਦਾ ਸਮਾਨ ਆਇਆ ਕੋਈ।
ਛੋਟਾ ਹਾਥੀ ਕਰਾ ਦਈਏ ਤੈਨੂੰ।
ਯਾਰ ਇਹ ਕਿਹੜੀ ਗੱਲ, ਚੱਲ ਪਾ ਯਾਰ, ਤੂੰ ਸਿਰ ਹੀ ਬੜਾ ਖਾਨਾ ਤੂੰ ਤੇ।
ਯਾਰ ਸਮੋਸੇ ਤੂੰ ਤਿੰਨ ਲਏ ਆ ਤੇ ਤੂੰ ਐ ਕਰਨ ਡਿਆ ਜਿੱਦਾਂ ਪਤਾ ਨਹੀਂ ਤੂੰ ਕੀ, ਕੱਲ ਨੂੰ ਭਾਵੇਂ ਅਖਬਾਰ ਚ ਆ ਜਾਏ ਤੇਰੀ ਫੋਟੋ ਵੀ ਤਿੰਨ ਸਮੋਸੇ ਲੈ ਕੇ ਆਇਆ ਤੂੰ।
ਉਹ ਤੂੰ ਭਰਾ ਵੇਖ ਕੇ ਪਾ, ਤਿੱਖੀਆਂ ਨੁੱਕਰਾਂ ਤੇਰੇ ਵੱਜ ਜਾਣਾ ਵਾ।
ਨਹੀਂ ਵੱਜਦਾ ਯਾਰ, ਨਹੀਂ ਵੱਜਦਾ। ਲਓ ਭਾਜੀ ਤੁਹਾਡੀ ਜਾਇਦਾਦ। ਪੂਰੇ ਹੀ ਆ ਭਾ, ਤਿੰਨ ਪੂਰੇ ਹੀ ਆ।
ਯਾਰ ਪੈਸੇ ਤੇ ਹੈ ਨਹੀਂ ਯਾਰ।
ਉਹ ਪੈਸੇ ਡਿਲੀਟ ਹੋ ਗਏ ਇਹ ਚੋਂ। ਚੱਜ ਨਾਲ ਵੇ ਭਾ, ਜੇਬ ਜੂਬ ਚੈੱਕ ਕਰ। ਲਿਫਾਫਾ ਫੜਾ ਦੇ ਤੂੰ ਮੈਨੂੰ, ਚੈੱਕ ਕਰ ਲਾ ਤੂੰ। ਪੈਸਿਆਂ ਦਾ ਔਖਾ ਹੀ ਲੱਗਣ ਡਿਆ ਮੈਨੂੰ ਤੇਰਾ।
ਨਹੀਂ ਪੈਸੇ ਮੰਗਾ ਲੈਨੇ ਆਪਾਂ, ਇੱਕ ਸਮੋਸਾ ਦਿਖਾ।
ਸਮੋਸਾ ਕੀ ਵੇਖਣਾ ਯਾਰ, ਤੂੰ ਤੂੰ ਵੇਖ ਲਾ ਵਧੀਆ, ਇਹਦੇ ਵਿੱਚੋਂ ਨਿਕਲਦੇ ਪੈਸੇ।
ਲੈ ਆ ਯਾਰ ਰੱਖ ਲੈ ਯਾਰ, ਇਹ ਨਹੀਂ
ਭਾ ਇਹ ਨਹੀਂ ਰੱਖਣਾ, ਟੁੱਟਾ ਨਹੀਂ ਵਾਪਸ ਲੈਣੇ ਕੋਈ। ਦੁਕਾਨ ਤੋਂ ਬਾਹਰ ਚਲ ਜੇ ਚੀਜ਼ ਫੇਰ ਗਰੰਟੀ ਕੋਈ ਨਹੀਂ ਹੁੰਦੀ।
ਤੇ ਤੂੰ ਭਰਾ ਐਲਪੀ ਨਾ ਜੋੜ ਲਈ, ਰੱਖ ਲੈ, ਮੈਨੂੰ ਨਹੀਂ ਚਾਹੀਦਾ।
ਯਾਰ ਐਲਫੀ ਨਾਲ ਕਿਉਂ ਜੋੜ ਲਾ ਤੂੰ? ਤੂੰ ਤੂੰ ਪੈਸੇ ਦੇ, ਜਿਹੜੀ ਗੱਲ ਵਾ ਤੂੰ ਉਹ ਗੱਲ ਕਰਨੇ ਆ ਨਾ।
ਹੈ ਆ ਮਾਸਾ ਸਵਾਦ ਨਹੀਂ ਉਹ ਹੈ ਹੀ।
ਸਵਾਦ ਸਾਰੀ ਦੁਨੀਆ ਖਾਂਦੀ ਹੈ ਯਾਰ, ਤੈਨੂੰ
ਆਏ ਮਾਸਾ ਸਵਾਦ ਨਹੀਂ ਆ, ਮੈਂ ਬਾਹਰ ਕੁੱਤੇ ਨੂੰ ਪਾਣ ਲੱਗਾ ਹੀ ਮੈਨੂੰ
ਨਾ ਤੂੰ ਮੂੰਹ ਵੀ ਮਾਰੀ ਜਾਣ ਡਿਆ ਤੇ ਤੈਨੂੰ ਸਵਾਦ ਨਹੀਂ ਲੱਗਣ ਡਿਆ।
ਸਵਾਦ ਹੀ ਨਹੀਂ ਆ।
ਤੂੰ ਗੱਲ ਤੇ ਇੱਧਰ ਤੇ ਆ। ਹਾਂ ਆ ਸਵੇਰ ਦਾ ਚੌਥਾ ਬੰਦਾ ਹੀ ਉਹ ਇਦਾਂ ਦਾ ਮੇਰੇ ਕੋਲ। ਸਤਿ ਸ਼੍ਰੀ ਅਕਾਲ ਮਿੱਤਰੋ।
ਸਤਿ ਸ਼੍ਰੀ ਅਕਾਲ ਮਿੱਤਰੋ, I hope ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ ਤੇ ਆਹ ਨਵੇਂ ਸਟਾਈਲ ਦੀਆਂ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਕਰ ਰਹੇ ਹੋ।
ਜੇ ਪਸੰਦ ਆਈ ਹੈ ਤੇ ਯਾਰ ਸ਼ੇਅਰ ਕਰਿਓ, ਜਰੂਰ ਸ਼ੇਅਰ ਕਰਿਓ। ਸ਼ੇਅਰ ਕਰਨ ਨਾਲ ਸਾਨੂੰ ਹੌਸਲਾ ਮਿਲਦਾ ਵਾ।
ਤੇ ਹਾਂ,
ਤੇ ਮੇਨ ਗੱਲ ਇਹ ਆ ਵੀ ਅਸੀਂ ਪਿੰਡ 'ਚ ਹੀ ਡਏ ਆ ਭੁੰਬਲੀ 'ਚ ਸ਼ੂਟ ਕਰਨ। ਆਹ ਸਾਡੇ ਪਿੰਡ 'ਚ ਦੁਕਾਨ ਪਈ ਆ, ਭਾ ਹੁਣੀ ਬੜੇ ਸਵਾਦ ਸਮੋਸੇ ਬਣਾਉਂਦੇ ਆ।
ਦੁਕਾਨ ਦਾ ਨਾਂ ਕੀ ਆ? ਗੁਰੂ ਨਾਨਕ ਸਵੀਟ ਸ਼ਾਪ।
Thank you ਕਰਨਾ ਸੀ ਇਹਨਾਂ ਦਾ, ਕੋਈ ਐਡ ਨਹੀਂ ਕਰਦੇ, ਪਰ ਸੱਚੀ ਇੱਥੇ ਬਹੁਤ ਵਧੀਆ।
Thank you ਭਾਈ ਦਾ। ਸਮੋਸੇ ਬਹੁਤ ਵਧੀਆ ਨੇ ਤੁਹਾਡੇ।